ਹਾਂਜੀ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਪਹਿਲਾਂ ਤੇ ਜੀ ਅਸੀਂ ਸੰਗਤਾਂ ਦਾ ਪਹਿਲ ਦਿਲ ਤੋਂ ਧੰਨਵਾਦ ਕਰਨਾ ਤੁਹਾਡੇ ਕੋਲ ਮਾਫੀ ਚਾਹੁੰਦੇ ਆ ਕਿ ਅਸੀਂ ਕੁਝ ਸਮਾਂ ਜੋ ਦਿੱਤਾ ਸੀ ਤੁਹਾਡੇ ਉਧ ਤੋਂ ਲੇਟ ਹੋ ਗਏ ਤੇ ਇਹ ਚੀਜ਼ ਹੈ ਕਿ ਸੰਗਤਾਂ ਨੇ ਜਿਹੜਾ ਪਹਿਲਾਂ ਵੀ ਖਰੂਸ ਸਾਹਿਬ ਦੀ ਇਲੈਕਸ਼ਨ ਚ ਜਾਂ ਫਰੀਦਕੋਟ ਦੀ ਇਲੈਕਸ਼ਨ ਚ ਬਹੁਤ ਵੱਡਾ ਜਿਹੜਾ ਸਹਿਯੋਗ ਦਿੱਤਾ ਉਹਦੇ ਵਾਸਤੇ ਅਸੀਂ ਸਾਰੀਆਂ ਇਹ ਹਲਾਕੇ ਦੀਆਂ ਔਰ ਦੀਆਂ ਜਾਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਨਾ ਵਾਸਤੇ ਹੀ ਅਸੀਂ ਨਿਕਲੇ ਆ ਦੂਸਰਾ ਜਿਹੜਾ ਕਿ ਸਾਡੀ ਕੌਮ ਦੇ ਸਾਹਮਣੇ ਜਿਹੜੇ ਬਹੁਤ ਵੱਡੇ ਮਸਲੇ ਆ ਜਿਦਾਂ ਕਿ ਕੋਈ ਵੀ ਕਿਸੇ ਪਾਸੇ ਵਿੱਚ ਇਨਸਾਫ ਦੀ ਕੋਈ ਕਰਨੀ ਦਿਸ ਰਹੀ ਕਿ ਉਹ ਬੇਅਦਵੀ ਦਾ ਮਾਮਲਾ ਜਾਂ ਬੰਦੀ ਸਿੰਘਾਂ ਦਾ ਮਾਮਲਾ ਵਾ ਜਾਂ ਜਿਹੜੇ ਹੋਣਾ ਇਹ ਅਮਰਪਾਲ ਵੀ ਜਿੱਤਣ ਤੋਂ ਬਾਅਦ ਵੀ ਉਹ ਸਰਕਾਰ ਉਹਨਾਂ ਦੀ ਐਨਐਸਓ ਹੋਰ ਵਧਾ ਰਹੀ ਹੈ ਕਿ ਜਿਹੜਾ ਲੋਕਤੰਤਰ ਦਾ ਮਜ਼ਾਕ ਬਣਾਇਆ ਜਾ ਰਿਹਾ ਤੇ ਇਹ ਸਾਰੀਆਂ ਸੰਗਤਾਂ ਦਾ ਅਸੀਂ ਇੱਕ ਜੋ 19 ਤਰੀਕ ਦੀ ਇਕਤਰਤਾ ਰੱਖੀ ਸੀ ਉਹਦੇ ਵਾਸਤੇ ਵੀ ਸੰਗਤਾਂ ਕੋ ਸਹਿਯੋਗ ਵਾਸਤੇ ਵੀ ਆਏ ਹਨ ਤੇ ਦੂਸਰਾ ਜਿਹੜਾ ਸ਼੍ਰੋਮਣੀ ਕਮੇਟੀ ਦੀ ਜਿਹੜੀ ਇਹ ਵੋਟਾਂ ਦੀ ਪ੍ਰਕਿਰਿਆ ਬਣਦੀ ਜਿਹੜੀ ਸ਼ੁਰੂ ਹੋਈ ਹੋਈ ਨੂੰ ਵੀ ਕਾਫੀ ਦੇਰ ਹੋ ਗਿਆ ਉਹਦੇ ਚ ਪਤਾ ਨਹੀਂ ਸਾਡੇ ਚ ਕੋਈ ਜਾਗਰਕਤੀ ਦੀ ਬਹੁਤ ਵੱਡੀ ਘਾਟ ਕਰਕੇ ਉਹ ਮੇਰੇ ਖਿਆਲ ਕੇ ਜੇ ਉਹਦਾ ਕੁਛ ਪੁਛ ਹਿੱਸਾ ਹੀ ਬਣ ਸਕਿਆ ਤੇ ਹੁਣ ਮੇਰੇ ਖਿਆਲ ਹੈ ਉਹਦਾ 31 ਤਰੀਕ ਨੂੰ ਖਤਮ ਹੋ ਗਿਆ ਤੇ ਉਸ ਤੋਂ ਬਾਅਦ ਚ ਅਸੀਂ ਕੁਝ ਸਿੰਘਾਂ ਨੂੰ ਭੇਜਿਆ ਸੀ ਚੋਣ ਕਮਿਸ਼ਨ ਕੋ ਤੇ ਉਹਨਾਂ ਨੇ 1.5 ਮਹੀਨੇ ਦਾ ਸਮਾਂ ਹੋਰ ਵਧਾਇਆ ਤੇ ਅਸੀਂ ਹੁਣ ਇਸ ਇਹ ਸੰਗਤਾਂ ਨੂੰ ਇਹ ਅਪੀਲ ਕਰਨ ਵਾਸਤੇ ਆਏ ਬੇਨਤੀ ਕਰਨ ਵਾਸਤੇ ਆਏ ਆ ਕਿ ਤੁਸੀਂ ਇਸ ਥੋੜੀ ਜੀ ਆਪਣੀ ਜ਼ਿੰਮੇਵਾਰੀ ਸਮਝੋ ਔਰ ਇਹਦੇ ਚ ਤੁਸੀਂ ਵੱਧ ਚੜ ਕੇ ਆਪਣੀ ਸੇਵਾ ਚ ਸਾਲੋ ਤੇ ਘਰ ਘਰ ਜਾ ਕੇ ਜਿਹੜਾ ਵੀ ਜੋਗ ਵਿਅਕਤੀ ਜਿਹਦੀ ਵੋਟ ਬਣਨੀ ਚਾਹੀਦੀ ਉਹਦੀ ਵੋਟ ਬਣਾਈ ਜਾਵੇ ਤੇ ਉਹ ਜਿਹੜਾ ਕਿ ਸਾਡਾ ਕੌਮੀ ਫਰਜ਼ ਆ ਕੌਮੀ ਪੁਹਿਖਦੀ ਹੈ ਜਿਹੜੀ ਸਾਡੀ ਆਵਾਜ਼ ਤੇ ਪਹਿਲੀ ਗੱਲ ਤੇ ਬਹੁਤ ਚਿਰ ਬਾਅਦ ਇਲੈਕਸ਼ਨ ਹੋ ਰਹੀ ਹੈ ਤੇ ਉਦੋਂ ਅਸੀਂ ਸਾਰੇ ਜਣੇ ਉੱਚ ਆਪਣਾ ਹਿੱਸਾ ਪਾ ਸਕੀ ਜਿਹੜੀ ਆਪਣੀ ਕਾਨਫਰੰਸ ਹੈ ਰਖੜਪੁਰਿਆ ਤੇ ਹੋ ਰਹੀ ਹੈ ਜੀ ਇਸ ਵਿੱਚ ਕੀ ਕੀ ਤੁਹਾਡਾ ਮੇਨ ਹੈਗਾ ਜਿਹੜਾ ਆਵਾਜ਼ ਨੇ ਇਹਦੇ ਚ ਜੋ ਵੀ ਸਾਡੀ ਕਾਮਨਾਂ ਬੇਇਨਸਾਫੀਆਂ ਹੋ ਰਹੀਆਂ ਨਸ਼ਿਆਂ ਦਾ ਮੁੱਦ ਕੋਈ ਵੀ ਸਰਕਾਰ ਜਿਹੜੀ ਕਿਸੇ ਵੀ ਜਿਹੜੇ ਮੁੱਦਿਆਂ ਤੇ ਸਰਕਾਰਾਂ ਬਣੀਆਂ ਉਹਨਾਂ ਨੂੰ ਉਹਨਾਂ ਨੇ ਵਸਾਰ ਦਿੱਤਾ ਸਾਨੂੰ ਕਿਤੇ ਵੀ ਕੋਈ ਇਨਸਾਫ ਦੀ ਅਸੀਂ ਹੁਣ ਸਾਰੇ ਪੰਥ ਸੰਗਤਾਂ ਦੇ ਅੱਗੇ ਇਹ ਬੇਨਤੀ ਲੈ ਕੇ ਆਏ ਕਿ ਆਪਾਂ ਸਾਰੇ ਜਣੇ ਇਕੱਠੇ ਹੋ ਕੇ ਕੋਈ ਵਿਚਾਰ ਕਰੀਏ ਕਿ ਸਾਨੂੰ ਅੱਗੇ ਕਾਮ ਨੂੰ ਇਨਸਾਫ ਵਾਸਤੇ ਸਾਨੂੰ ਕੀ ਕਰਨਾ ਚਾਹੀਦਾ ਕਿਹੜੀ ਰਣਨੀਤੀ ਅਪਣਾਉਣੀ ਚਾਹੀਦੀ ਕਿ ਅਸੀਂ ਸੰਘਰਸ਼ ਕਰਨਾ ਚਾਹੀਦਾ ਉਹਦੇ ਵਾਸਤੇ ਅਸੀਂ ਉਹ ਜੋ 19 ਤਰੀਕ ਦੀ ਰੱਖੀ ਉਹਦੇ ਚ ਅਸੀਂ ਇਹ ਉਹਦੇ ਆਉਣ ਵਾਲੇ ਸਮੇਂ ਲਈ ਯੋਲ ਕੋਈ ਰੂਪ ਰੇਖਾ ਤੈਅ ਕਰਾਂਗੇ ਅਜੇ ਰੈਟ ਖਰਜ ਹੋਈ ਹੈ ਕੀ ਕਹਿਣਾ ਚਾਹੀਏ ਹੁਣ ਪਾਲੀ ਜੋ ਪਾਈ ਗਈ ਸੀ ਉਹ ਤੇ ਜੀ ਵੈਸੇ ਵੀ ਤੁਹਾਨੂੰ ਲੱਗਦਾ ਸੀ ਕਿ ਜਿਹੜਾ ਬੰਦਾ ਰੈਟ ਪਾ ਰਿਹਾ ਉਹਦੇ ਪੱਲੇ ਤੇ ਕੁਝ ਨਹੀਂ ਸੀਗਾ ਉਹਦੇ ਐਵੇਂ ਇੱਕ ਨਾ ਆਪਣੇ ਪਬਲਿਸਿਟੀ ਚਾਹੁੰਦਾ ਸੀ ਹੈ ਤੇ ਇਹੋ ਜੀਆਂ ਗੱਲਾਂ ਕਰਕੇ ਮੇਰੇ ਖਿਆਲ ਉਹ ਆਪਣਾ ਵੀ ਸਮਾਂ ਖਰਾਬ ਕਰ ਰਿਹਾ ਕੋਰਟ ਦਾ ਵੀ ਸਮਾਂ ਖਰਾਬ ਕਰ ਰਿਹਾ ਸੀ ਤੇ ਕੋਰਟ ਦਾ ਬਹੁਤ ਵਧੀਆ ਕੋਰਡੀਨੇਟ ਸਹੀ ਡਿਸੀਜਨ ਲਿਆ ਫੈਸਲਾ ਕੀਤਾ ਉਹ ਕੋਈ ਜਿਹੜੀ ਚੁਣੀ ਜਾਂ ਜੁਣੀ ਚੋਣ ਦੇ ਵਿੱਚ ਬਾਜੇ ਪਰ ਪ੍ਰਧਾਨ ਮੰਤਰੀ ਬਾਜੇ ਕਿਉਂ ਮੇਰੇ ਲੱਗ ਲਈ ਕਹਿ ਰਿਹਾ ਕਿ ਇਹਨਾਂ ਦਾ ਨਹੀਂ ਅਸੀਂ ਅਜੇ ਫਿਲਹਾਲ ਚੋਣ ਦੇ ਬਾਰੇ ਚ ਵੀ ਸਮਾਉਣ ਤੇ ਫੈਸਲਾ ਕਰਾਂਗੇ ਤੇ ਦੂਸਰਾ ਅਸੀਂ ਚਾਹੁੰਦੇ ਆ ਕਿ ਸਾਰੇ ਹੀ ਧਿਰਾਂ ਇਕੱਠੀਆਂ ਹੋ ਕੇ ਕੋਈ ਸਾਂਝਾ ਉਮੀਦਵਾਰ ਜਿਹੜਾ ਹੋਵੇ ਉਹ ਉੱਤੇ ਹੀ ਅਸੀਂ ਸਾਰੇ ਜਣੇ ਇਹ ਦਈਏ ਤੇ ਤਾਂ ਕਰਕੇ ਅਸੀਂ ਕੰਮਜਾਬ ਹੋ ਸਕਦੇ ਹਾਂ ਕਿ ਜੇ ਇਸ ਦੀ ਇਕੱਲੇ ਕਰੇ ਆਪੋ ਆਪਣੀ ਮਰਜ਼ੀ ਨਾਲ ਉਮੀਦਵਾਰ ਉਤਾਰਨ ਦੇ ਪੇ ਤੇ ਮੇਰਾ ਖਿਆਲ ਹੈ ਕਿ ਉਹ ਕੌਮਲੀ ਨੁਕਸਾਨਦੇ ਆ ਅਸੀਂ ਪੂਰੀ ਕੌਮ ਨੂੰ ਇਕੱਠਾ ਵੇਖਣਾ ਚਾਹੁੰਦੇ ਹਾਂ ਜਿਸ ਤਰ੍ਹਾਂ ਅਕਾਲੀ ਦਲ ਵੱਲੋਂ ਕਿਹਾ ਗਿਆ ਹੈ ਕਿ ਜਾਂ ਜਾ ਰਿਹਾ ਸੀ ਕਿ ਅਸੀਂ ਪੂਰਨ ਸਮਰਥਨ ਕਰਾਂਗੇ ਪਰ ਉਹ ਸਹੀ ਨਹੀਂ ਬੰਦੇ ਸੀ ਹੁਣ ਜਿੰਨੀ ਚੋਂ ਆ ਰਹੀ ਹੈ ਕਿ ਅਕਾਲੀ ਦਲ ਦਾ ਤੁਸੀਂ ਸਮਰਥਨ ਕਰੋਗੇ ਜਾਂ ਮਤ ਨਹੀਂ ਮੇਰਾ ਖਿਆਲ ਹੈ ਕਿ ਹੁਣ ਅਕਾਲੀ ਦਲ ਦੀ ਜਿਹੜੀ ਸਥਿਤੀ ਜਿੱਥੇ ਪਹੁੰਚ ਗਿਆ ਨਾ ਉੱਥੇ ਸਮਰਥਨ ਕਰਨ ਦਾ ਮਤਲਬ ਨਹੀਂ ਉਹਨਾਂ ਨੂੰ ਲੋਕਾਂ ਨੇ ਬਹੁਤ ਇਨਕਾਰ ਦਿੱਤਾ ਹੋਇਆ ਇਸ ਕਰਕੇ ਉਹਨਾਂ ਨੂੰ ਮੇਰਾ ਖਿਆਲ ਇਹ ਚੀਜ਼ ਤੋਂ ਕੌਮ ਦੇ ਵੱਡੇ ਹਿੱਤਾਂ ਨੂੰ ਮੁੱਖ ਰੱਖਦਿਆਂ ਹੋਇਆ ਜਿਹੜੀਆਂ ਆਪਣੀਆਂ ਪ੍ਰਧਾਨਗੀਆਂ ਜਾਂ ਇਹੋ ਜਿਹੀਆਂ ਚੀਜ਼ਾਂ ਤੋਂ ਲਾਭੇ ਹੋ ਕੇ ਤੇ ਆਉਣ ਨੌਜਵਾਨਾਂ ਨੂੰ ਜਾਂ ਚੰਗੇ ਲੋਕਾਂ ਨੂੰ ਉਹਦੇ ਅਗਵਾਈ ਦਿਓ ਸੌਂਪਣੀ ਚਾਹੀਦੀ ਹੈ ਕਿ ਤਾਂ ਕਿ ਜੋ ਆਉਣ ਵਾਲੇ ਪੀੜ੍ਹੀ ਸਾਡੀ ਕੌਮ ਨੂੰ ਕੋਈ ਸਹੀ ਸਿਹਤ ਮਿਲ ਸਕੇ ਤੇ ਜੇ ਇਹੋ ਹੀ ਆਪਾਂ ਪੁਰਾਣੀਆਂ ਚੀਜ਼ਾਂ ਨੂੰ ਦੁਬਾਰਾ ਹੁਣ ਦੋ ਤੜੇ ਹੋ ਗਏ ਉਹ ਤੋਂ ਇੱਕ ਦੂਜੇ 'ਤੇ ਪਰਚਲ الزام ਲਾਈ ਜਾ ਰਹੇ ਤੇ ਮੇਰੇ ਖਰ ਕੌਮ 'ਚ ਪਹਿਲਾਂ ਹੀ ਬੜੀ ਨਿਰਾਸ਼ਾ ਹੈ ਤੇ ਇਸ ਕਰਕੇ ਮੇਰੇ ਖਲਕੇ ਹੁਣ ਅਕਾਲੀ ਦਲ ਨੂੰ ਤੇ ਖੁਦ ਹੀ ਸੋਚਣਾ ਚਾਹੀਦਾ ਉਹਨਾਂ ਨੂੰ